ਹਾਂਜੀ, ਸਤਿ ਸ਼੍ਰੀ ਅਕਾਲ ਜੀ। Punjab Subordinate Service Selection Board, ਯਾਨੀ ਕਿ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ Punjab Govt ਦੀਆਂ ਜੋ ਪਿਛਲੇ ਸਮੇਂ 2023 ਤੇ 2024 ਦੇ ਵਿੱਚ ਜੋ ਹੁਣ ਚੱਲ ਰਿਹਾ, ਉਹਦੇ ਵਿੱਚ ਕੁਝ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਸੀ, ਪ੍ਰਕਾਸ਼ਿਤ ਕੀਤੀਆਂ ਗਈਆਂ ਸੀ ਵੱਖ-ਵੱਖ ਇਸ਼ਤਿਹਾਰਾਂ ਰਾਹੀਂ। ਉਹਨਾਂ ਦਾ ਹੁਣ ਜਿਹੜਾ ਹੈਗਾ ਪੋਸਟਾਂ ਦਾ ਇੱਕ Schedule ਹੈ, ਜਿਹੜਾ Written Exam ਦਾ, ਲਿਖਤੀ ਪ੍ਰੀਖਿਆ ਦਾ Schedule ਜਾਰੀ ਕੀਤਾ ਗਿਆ ਸਹਾਇਕ Director Punjab Subordinate Service Selection Board ਵੱਲੋਂ, ਜੋ ਕਿ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਕਿ ਕਿਹੜੀ ਕਿਹੜੀ ਪੋਸਟ ਲਈ ਐਗਜ਼ਾਮ ਕਦੋਂ ਹੈਗੇ ਨੇ। ਉਹਦੇ ਵਿੱਚ ਦੱਸਿਆ ਗਿਆ ਕਿ ਐਡਵਰਟਾਈਜ਼ਮੈਂਟ ਨੰਬਰ 6/23 ਦੀ ਪੋਸਟ ਜਿਹੜੀ ਸੀਨੀਅਰ ਕਮ ਇੰਸਪੈਕਟਰ ਸੀਗੀ, ਸਥਾਨਕ ਸਰਕਾਰ ਡਿਪਾਰਟਮੈਂਟ ਦਾ ਨਾਮ ਵੀ ਦੱਸਿਆ ਹੋਇਆ। ਮੈਂ ਹੁਣ ਸ਼ਾਰਟ ਦੇ ਵਿੱਚ ਕਰਦੇ ਹੋਏ ਪੋਸਟ ਦਾ ਨਾਂ, ਐਡਵਰਟਾਈਜ਼ਮੈਂਟ ਨੰਬਰ, ਪੋਸਟ ਦਾ ਨੇਮ ਤੇ Written Exam ਦੀ ਜਿਹੜੀ ਹੈਗੀ ਆ ਡੇਟ ਤੇ ਸਕਿੱਲ ਟੈਸਟ ਜੇ ਵੀ ਕਿਹੜੀ ਪੋਸਟ ਤੇ ਐਪਲੀਕੇਬਲ ਹੋਊਗਾ, ਉਹਦੀ ਮੈਂ ਡੇਟ ਦੱਸ ਦੂੰਗਾ। ਸੋ 6/2023 ਦੇ ਵਿੱਚ ਸੀਨੀਅਰ ਕਮ ਇੰਸਪੈਕਟਰ ਪੋਸਟ ਸੀਗੀ ਜਿਹੜੀ, ਉਹਦਾ ਟੈਸਟ ਹੈਗਾ, Written Exam ਨਹੀਂ ਹੈਗਾ, ਨਾਟ ਅਵੇਲੇਬਲ, ਨਾਟ ਐਪਲੀਕੇਬਲ ਲਿਖਿਆ ਹੋਇਆ। ਉਹਦੇ ਵਿੱਚ tentative date of skill test ਹੈਗੀ ਹੈ 12 ਅਕਤੂਬਰ 2024 ਤੇ 13 ਅਕਤੂਬਰ 2024। 7/2023 ਦੇ ਵਿੱਚ ਜੂਨੀਅਰ ਸਕੇਲ ਸਟੈਨੋਗ੍ਰਾਫਰ ਦੀ ਪੋਸਟ ਦਾ ਜਿਹੜਾ Written Exam ਹੈਗਾ ਜੀ 31 ਅਗਸਤ 2024 ਨੂੰ ਤੇ ਸਕਿੱਲ ਟੈਸਟ ਹੈਗਾ ਜੀ 15/9/2024 ਨੂੰ। 11/2024 ਦੇ ਰਾਹੀਂ ਸਟੈਨੋਟਾਈਪਿਸਟ ਦੀ ਪੋਸਟ ਹੈਗੀ ਆ, ਉਹਦਾ Written Exam 31 ਅਗਸਤ 2024 ਤੇ ਸਕਿੱਲ ਟੈਸਟ 15 ਸਤੰਬਰ 2024। 12/24 ਦੇ ਵਿੱਚ clerk cum data entry operator ਦੀ ਪੋਸਟ ਲਈ 14 ਸਤੰਬਰ 2024 Written Exam ਤੇ ਸਕਿੱਲ ਟੈਸਟ 24 ਸਤੰਬਰ 2024। 13/2024 ਦੇ ਵਿੱਚ ਪ੍ਰੋਗਰਾਮਰ ਦੀ ਪੋਸਟ ਲਈ 29 ਸਤੰਬਰ 2024। 13/2024 ਦੇ ਵਿੱਚ ਜੂਨੀਅਰ ਐਨਵਾਇਰਮੈਂਟਲ ਇੰਜੀਨੀਅਰ ਦੀ ਪੋਸਟ ਦਾ ਟੈਸਟ 29/9/2024 ਤੇ ਇਸੇ ਐਡ ਦੇ ਵਿੱਚ Junior Scientific Officer, Assistant Programmer, Caretaker 13/2024 ਦੀ ਗੱਲ ਕਰ ਰਿਹਾ। ਇਹਦੇ ਵਿੱਚ ਇਹਨਾਂ ਸਭ ਪੋਸਟ ਦਾ ਜਿਹੜਾ ਹੈਗਾ Written Exam ਆ 29 ਸਤੰਬਰ 2024 ਨੂੰ। 4/2023 ਦੇ ਵਿੱਚ ਲਾਇਬ੍ਰੇਰੀ ਸਹਾਇਕ ਦੀ ਪੋਸਟ ਦਾ ਟੈਸਟ 29 ਸਤੰਬਰ 2024 ਨੂੰ ਲਿਆ ਜਾਊਗਾ ਜੀ। 4/23 ਦੀ ਹੀ ਐਡ ਵਿੱਚ ਲਾਇਬ੍ਰੇਰੀਅਨ ਦੀ ਪੋਸਟ ਦਾ ਟੈਸਟ 29 ਸਤੰਬਰ 2024 ਨੂੰ ਤੇ ਇਸੇ ਵਿੱਚ ਹੀ ਸਹਾਇਕ ਲਾਇਬ੍ਰੇਰੀਅਨ ਦੀ ਪੋਸਟ ਦਾ ਵੀ 29 ਸਤੰਬਰ 2024 ਨੂੰ Written Exam, ਲਿਖਤੀ ਪ੍ਰੀਖਿਆ ਜਿਹੜੀ ਹੈਗੀ ਆ ਲਈ ਜਾਊਗੀ। 12/2024 ਦੇ ਵਿੱਚ data entry operator, glass blower cum store keeper, librarian ਤੇ ਏਸੀ ਆਪਰੇਟਰ ਕਮ ਮਕੈਨਿਕ ਦੀਆਂ ਪੋਸਟ ਦਾ ਜਿਹੜਾ ਹੈਗਾ Written Exam ਆ 29 ਸਤੰਬਰ 2024 ਨੂੰ ਲਿਆ ਜਾਊਗਾ। ਇਹਦੇ ਵਿੱਚ ਡਾਟਾ ਐਂਟਰੀ ਆਪਰੇਟਰ ਦੀ ਪੋਸਟ ਦਾ ਸਕਿੱਲ ਟੈਸਟ 13 ਅਕਤੂਬਰ 2024 ਨੂੰ ਲਿਆ ਜਾਊਗਾ ਜੀ। ਉਸ ਤੋਂ ਬਾਅਦ 3/2024 ਦੇ ਵਿੱਚ ਜੂਨੀਅਰ ਇੰਜੀਨੀਅਰ ਦੀ ਪੋਸਟ ਦਾ ਟੈਸਟ 19 ਅਕਤੂਬਰ 2024 ਨੂੰ। 3/2024 ਦੀ ਐਡ ਵਿੱਚ ਜੂਨੀਅਰ ਇੰਜੀਨੀਅਰ ਦੀ ਪੋਸਟ ਦਾ ਟੈਸਟ 20 ਅਕਤੂਬਰ 2024 ਲਿਆ ਜਾਊਗਾ। 8/2024 ਦੇ ਵਿੱਚ ਮੈਟਰਨ ਦੀ ਪੋਸਟ ਦਾ Written Exam 26 ਅਕਤੂਬਰ ਤੇ 27 ਅਕਤੂਬਰ 2024 ਲਿਆ ਜਾਊਗਾ, ਜਿਹਦਾ ਸਕਿੱਲ ਟੈਸਟ 16 ਨਵੰਬਰ ਤੇ 17 ਨਵੰਬਰ 2024 ਨੂੰ ਲਿਆ ਜਾਊਗਾ। ਅੱਗੇ ਇਸੇ ਐਡ ਦੇ ਵਿੱਚ 8/2024 ਦੇ ਵਿੱਚ ਵਾਰਡਰ ਦੀ ਪੋਸਟ ਦਾ ਸੇਮ ਹੀ ਡੇਟ 26 ਤੇ 27 ਅਕਤੂਬਰ 2024 ਨੂੰ ਤੇ ਸਕਿੱਲ ਟੈਸਟ 16 ਨਵੰਬਰ ਤੇ 17 ਨਵੰਬਰ 2024 ਨੂੰ। 5/2023 ਦੇ ਵਿੱਚ ਸੀਨੀਅਰ ਸਹਾਇਕ IT the post the test 23 ਨਵੰਬਰ 2024 ਨੂੰ ਤੇ ਸਕਿੱਲ ਟੈਸਟ 8 ਦਸੰਬਰ 2024 ਨੂੰ ਲਿਆ ਜਾਊਗਾ ਜੀ। 1/2024 ਨੂੰ ਤਕਨੀਕੀ ਸਹਾਇਕ ਪੋਸਟ ਦਾ ਟੈਸਟ 23 ਨਵੰਬਰ 2024 ਨੂੰ Written Exam ਲਿਆ ਜਾਊਗਾ ਜੀ। ਉਸ ਤੋਂ ਅੱਗੇ ਜੀ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦਾ ਟੈਸਟ 1/2024 ਰਾਹੀਂ ਜੋ ਪ੍ਰਕਾਸ਼ਿਤ ਕੀਤੀ ਗਈ ਸੀ, ਐਡਵਰਟਾਈਜ਼ ਕੀਤੀ ਗਈ ਸੀ 23 ਨਵੰਬਰ 2024 ਨੂੰ, Written Exam 5/2023 ਨੂੰ ਤੇ ਦੇ ਵਿੱਚ ਸੀਨੀਅਰ ਸਹਾਇਕ ਤੇ ਨਿੱਜੀ ਸਹਾਇਕ ਦੀ ਪੋਸਟ ਦਾ Written Exam 24 ਨਵੰਬਰ 2024 ਨੂੰ ਤੇ ਸਕਿੱਲ ਟੈਸਟ 7 ਦਸੰਬਰ 2024 ਤੇ 8 ਦਸੰਬਰ 2024 ਨੂੰ ਲਿਆ ਜਾਊਗਾ। ਨਿੱਜੀ ਸਹਾਇਕ ਦਾ ਸਕਿੱਲ ਟੈਸਟ 11 ਜਨਵਰੀ 2025 ਨੂੰ ਲਿਆ ਜਾਊਗਾ ਜੀ। ਅੱਗੇ ਜ਼ਿਲ੍ਹਾ ਖਜ਼ਾਨਚੀ 13/2023 ਦੇ ਵਿੱਚ ਜ਼ਿਲ੍ਹਾ ਖਜ਼ਾਨਚੀ ਪੋਸਟ ਦਾ ਜਿਹੜਾ ਟੈਸਟ ਹੈ 24 ਨਵੰਬਰ 2024 ਨੂੰ ਲਿਆ ਜਾਊਗਾ। 4/2024 ਦੇ ਵਿੱਚ senior assistant cum inspector ਦੀ ਪੋਸਟ ਦਾ 24 ਨਵੰਬਰ 2024 ਨੂੰ ਤੇ ਜਿਹੜਾ ਸਕਿੱਲ ਟੈਸਟ ਆ 7 ਦਸੰਬਰ ਤੇ 8 ਦਸੰਬਰ 2024 ਨੂੰ ਲਿਆ ਜਾਊਗਾ ਜੀ। ਅੱਗੇ 3/2023 ਦੀ ਜਿਹੜੀ ਅੱਗੇ ਪੋਸਟ ਸਰਵੇਅਰ ਦੀ ਪੋਸਟ ਦਾ 30 ਨਵੰਬਰ 2024 ਨੂੰ ਲਿਆ ਜਾਊਗਾ ਜੀ। ਉਸ ਤੋਂ ਬਾਅਦ 4/2023 ਦੇ ਵਿੱਚ ਹੀ ਪ੍ਰੂਫ ਰੀਡਰ, 4/2023 ਦੇ ਵਿੱਚ ਪ੍ਰੂਫ ਰੀਡਰ ਤੇ ਕਾਪੀ ਹੋਲਡਰ ਦੀ ਪੋਸਟ ਦਾ Written Exam ਆ ਜਿਹੜਾ 30 ਨਵੰਬਰ 2024 ਨੂੰ ਲਿਆ ਜਾਊਗਾ। 8/2023 ਦੇ ਵਿੱਚ ਦੋ ਤਰ੍ਹਾਂ ਦੀ post, ship modelling instructor, aero modelling instructor ਦੀ ਪੋਸਟ ਦਾ ਟੈਸਟ 30 ਨਵੰਬਰ 2024 ਨੂੰ ਲਿਆ ਜਾਊਗਾ। 7/2023 ਦੇ ਵਿੱਚ ਸਟੈਨੋਟਾਈਪਿਸਟ ਦੀ ਪੋਸਟ ਦਾ ਟੈਸਟ 1 ਦਸੰਬਰ 2024 ਨੂੰ ਤੇ ਸਕਿੱਲ ਟੈਸਟ 11 ਜਨਵਰੀ 2025 ਨੂੰ ਲਿਆ ਜਾਊਗਾ। 5/2024 ਦੇ ਵਿੱਚ ਕਲਰਕ ਤੇ ਸਟੋਰ ਕੀਪਰ ਦੀ ਪੋਸਟ ਦਾ ਟੈਸਟ 30 ਨਵੰਬਰ 2024 ਨੂੰ ਤੇ ਜਿਹੜਾ ਹੈਗਾ ਸਕਿੱਲ ਟੈਸਟ 14 ਦਸੰਬਰ ਤੇ 15 ਦਸੰਬਰ 2024 ਨੂੰ ਲਿਆ ਜਾਊਗਾ। ਉਸ ਤੋਂ ਬਾਅਦ 5/2023 ਦੇ ਵਿੱਚ ਸੀਨੀਅਰ ਸਹਾਇਕ ਲੇਖਾ ਦਾ ਟੈਸਟ 14 ਦਸੰਬਰ 2024 ਨੂੰ ਤੇ ਜੂਨੀਅਰ ਆਡੀਟਰ ਦਾ ਵੀ 14 ਦਸੰਬਰ 2024 ਨੂੰ ਤੇ ਸੀਨੀਅਰ ਸਹਾਇਕ ਲੇਖਾ ਦਾ ਜਿਹੜਾ ਹੈਗਾ ਸਕਿੱਲ ਟੈਸਟ 7 ਦਸੰਬਰ ਤੇ 8 ਦਸੰਬਰ 2024 ਨੂੰ ਲਿਆ ਜਾਊਗਾ। 4/23 ਦੇ ਵਿੱਚ ਡਿਪਟੀ ਰੇਂਜਰ ਦੀ ਪੋਸਟ ਦਾ ਟੈਸਟ ਤੇ ਲੈਬੋਰਟਰੀ ਅਸਿਸਟੈਂਟ ਦੀ ਪੋਸਟ ਦਾ ਟੈਸਟ ਹੈ, Written Exam ਹੈ 15 ਦਸੰਬਰ 2024 ਨੂੰ ਤੇ ਡਿਪਟੀ ਰੇਂਜਰ ਦੀ ਪੋਸਟ ਦਾ ਸਕਿੱਲ ਟੈਸਟ 4 ਜਨਵਰੀ 2025 ਨੂੰ ਲਿਆ ਜਾਊਗਾ ਜੀ। 5/2023 ਦੇ ਰਾਹੀਂ ਕੱਢੀ ਗਈ ਪੋਸਟ ਖੋਜ ਸਹਾਇਕ ਗ੍ਰੇਡ ਬੀ ਦੀ ਪੋਸਟ ਦਾ 21 ਦਸੰਬਰ 2024 ਨੂੰ। 11/2023 ਦੇ ਰਾਹੀਂ ਜੂਨੀਅਰ ਡਰਾਫਟਸਮੈਨ ਦੀ ਪੋਸਟ ਦਾ ਟੈਸਟ 22 ਦਸੰਬਰ 2024 ਨੂੰ। 5/2023 ਦੇ ਵਿੱਚ ਕੁਆਲਿਟੀ ਮੈਨੇਜਰ ਤੇ ਡਰਾਫਟਸਮੈਨ ਦੀ ਪੋਸਟ ਦਾ ਟੈਸਟ ਹੈ ਜਿਹੜਾ, ਤੇ ਇਸੇ ਦੇ ਐਡ ਵਿੱਚ ਤਕਨੀਕੀ ਸਹਾਇਕ ਦੀ ਪੋਸਟ ਦਾ ਟੈਸਟ 28 ਦਸੰਬਰ 2024 ਨੂੰ ਲਿਆ ਜਾਊਗਾ ਜੀ। 10/2023 ਦੇ ਰਾਹੀਂ ਕੱਢੀ ਗਈ ਪੋਸਟ ਜੂਨੀਅਰ ਇੰਜੀਨੀਅਰ ਸਿਵਲ ਦੀ ਪੋਸਟ ਦਾ ਟੈਸਟ 28 ਦਸੰਬਰ 2024 ਨੂੰ ਲਿਆ ਜਾਊਗਾ। 13/2023 ਰਾਹੀਂ ਐਡਵਰਟਾਈਜ਼ ਕੀਤੀ ਗਈ ਪੋਸਟ ਤਕਨੀਕੀ ਸਹਾਇਕ ਦਾ ਟੈਸਟ 28 ਦਸੰਬਰ 2024 ਨੂੰ ਲਿਆ ਜਾਊਗਾ ਜੀ। 4/2023 ਦੇ ਰਾਹੀਂ ਕੱਢੀ ਗਈ ਪੋਸਟ ਮੱਛੀ ਪਾਲਣ ਅਫਸਰ, ਡੇਅਰੀ ਮੱਛੀ ਪਾਲਣ ਅਫਸਰ ਦੀ ਪੋਸਟ ਦਾ ਟੈਸਟ 28 ਦਸੰਬਰ 2024 ਨੂੰ ਲਿਆ ਜਾਊਗਾ ਤੇ 8/2023 ਰਾਹੀਂ ਕੱਢੀ ਗਈ ਡੇਅਰੀ ਵਿਕਾਸ ਇੰਸਪੈਕਟਰ ਦੀ ਪੋਸਟ ਦਾ ਟੈਸਟ 28 ਦਸੰਬਰ 2024 ਨੂੰ। ਇਸੇ ਐਡ ਦੇ ਰਾਹੀਂ ਕੱਢੀ ਗਈ ਬਿਜਲੀ ਸਾਜ਼ ਕਮ ਜੂਨੀਅਰ ਟੈਕਨੀਸ਼ੀਅਨ ਦਾ ਟੈਸਟ 28 ਦਸੰਬਰ 2024 ਨੂੰ। ਇਸੇ ਐਡ ਦੇ ਰਾਹੀਂ ਕੱਢੀ ਗਈ ਲਾਈਨ ਸੁਪਰਡੈਂਟ ਦਾ ਟੈਸਟ 28 ਦਸੰਬਰ 2024 ਨੂੰ ਲਿਆ ਜਾਊਗਾ ਜੀ। 8/2023 ਦੇ ਰਾਹੀਂ ਹੀ ਕੱਢੀ ਗਈ post driver, tabla instructor, ship modelling, store keeper, technician grade 1, sorry, 8/23 ਦੇ ਵਿੱਚ driver, tabla instructor, ship modelling, store keeper ਦਾ ਟੈਸਟ ਹੈ ਜਿਹੜਾ 28 ਦਸੰਬਰ 2024 ਨੂੰ ਲਿਆ ਜਾਊਗਾ। 2/2024 ਰਾਹੀਂ ਪ੍ਰਕਾਸ਼ਿਤ ਕੀਤੀ ਗਈ ਪੋਸਟ ਅਸਾਮੀ technician grade 1, technical officer, technician grade 3 ਦਾ ਟੈਸਟ 28 ਦਸੰਬਰ 2024 ਨੂੰ ਲਿਆ ਜਾਊਗਾ ਜੀ। 2/2024 ਦੇ ਰਾਹੀਂ ਕੱਢੀ ਗਈ ਲੇਬਰ ਇੰਸਪੈਕਟਰ ਗ੍ਰੇਡ 1 ਦੀ ਪੋਸਟ ਦਾ ਟੈਸਟ 5 ਜਨਵਰੀ 2025 ਨੂੰ ਲਿਆ ਜਾਊਗਾ। 4/2023 ਰਾਹੀਂ ਕੱਢੀ ਗਈ ਪੋਸਟ ਲੈਬੋਰਟਰੀ ਅਟੈਂਡੈਂਟ ਦਾ ਟੈਸਟ 12 ਜਨਵਰੀ 2025 ਨੂੰ ਲਿਆ ਜਾਊਗਾ ਤੇ 5/2023 ਦੇ ਰਾਹੀਂ ਕੱਢੀ ਗਈ ਪੋਸਟ ਲਾਅ ਆਫੀਸਰ ਦੀ ਪੋਸਟ ਦਾ ਟੈਸਟ 18 ਜਨਵਰੀ 2025 ਨੂੰ ਲਿਆ ਜਾਊਗਾ। 5/2023 ਦੇ ਰਾਹੀਂ ਕੱਢੀ ਖੋਜ ਸਹਾਇਕ ਦਾ ਪੋਸਟ 19 ਜਨਵਰੀ 2025 ਨੂੰ ਲਿਆ ਜਾਊਗਾ। 5/2023 ਰਾਹੀਂ ਕੱਢੀ ਗਈ ਪੋਸਟ ਇੰਸਟ੍ਰਕਟਰ ਦਾ ਟੈਸਟ 1 ਫਰਵਰੀ 2025 ਨੂੰ ਲਿਆ ਜਾਊਗਾ। 13/2023 ਰਾਹੀਂ ਕੱਢੀ ਗਈ ਖੋਜ ਸਹਾਇਕ ਗ੍ਰੇਡ ਏ ਦੀ ਪੋਸਟ ਦਾ ਟੈਸਟ 2 ਫਰਵਰੀ 2025 ਨੂੰ ਲਿਆ ਜਾਊਗਾ। 6/2024 ਦੇ ਰਾਹੀਂ ਪੋਸਟ ਕੱਢੀ ਗਈ accountant and multi purpose fisheries skilled worker the post the test ਜਿਹੜਾ 28 ਦਸੰਬਰ 2024 ਨੂੰ ਲਿਆ ਜਾਊਗਾ। 6/2024 ਰਾਹੀਂ ਕੱਢੀ ਗਈ ਲੈਬੋਰਟਰੀ ਟੈਕਨੀਸ਼ੀਅਨ ਪੋਸਟ ਦਾ ਟੈਸਟ ਵੀ 28 ਦਸੰਬਰ 2024 ਨੂੰ ਲਿਆ ਜਾਊਗਾ ਤੇ 15/2024 ਰਾਹੀਂ ਕੱਢੀ ਗਈ ਕਲਰਕ ਲੀਗਲ ਪੋਸਟ ਦਾ ਟੈਸਟ 9 ਨਵੰਬਰ 2024 ਨੂੰ ਲਿਆ ਜਾਊਗਾ ਜੀ। ਇਹ ਸੀਗਾ ਜੀ Schedule ਜੋ ਐਡਵਰਟਾਈਜ਼ਮੈਂਟ ਨੰਬਰ ਜੋ 2023 ਦੇ ਵਿੱਚ ਐਡਵਰਟਾਈਜ਼ਮੈਂਟ ਜੋ ਮੈਂ ਦੱਸੀਆਂ ਨੇ, ਪ੍ਰਕਾਸ਼ਿਤ ਕੀਤੀਆਂ ਗਈਆਂ ਸੀਗੀਆਂ, ਜਾਰੀ ਕੀਤੀਆਂ ਗਈਆਂ ਸੀ, ਐਡਵਰਟਾਈਜ਼ ਜਿਹੜੀਆਂ ਕੀਤੀਆਂ ਗਈਆਂ ਸੀ, ਉਹਨਾਂ ਰਾਹੀਂ ਜੋ ਵੀ ਵੈਕੈਂਸੀਜ਼ ਆ ਜਿਹੜੀਆਂ ਆਊਟ ਕੀਤੀਆਂ ਗਈਆਂ ਸੀਗੀਆਂ, ਪ੍ਰਕਾਸ਼ਿਤ ਕੀਤੀਆਂ ਗਈਆਂ ਸੀਗੀਆਂ, ਐਡਵਰਟਾਈਜ਼ ਕੀਤੀਆਂ ਗਈਆਂ ਸੀ 2023 ਤੇ 24 ਦੇ ਵਿੱਚ, ਉਹਨਾਂ ਦੇ ਜਿਹੜਾ ਇਹ Schedule ਸੀਗਾ ਕਿ ਕਦੋਂ ਕਦੋਂ Written Exam ਜਾਂ ਜਿਹਦਾ ਵੀ ਪੋਸਟ ਜਿਹਦੇ 'ਚ ਐਪਲੀਕੇਬਲ ਹੈਗਾ, ਸਕਿੱਲ ਟੈਸਟ ਕਦੋਂ ਲਿਆ ਜਾਊਗਾ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿੰਨਾ ਉਮੀਦਵਾਰਾਂ ਨੇ, ਕੈਂਡੀਡੇਟਸ ਨੇ ਇਹਨਾਂ ਪੋਸਟ ਲਈ ਅਪਲਾਈ ਕੀਤਾ, ਤਾਂ ਉਹ ਆਪਣਾ Written Exam ਆ ਜਿਹੜਾ ਰਹਿੰਦੇ ਟਾਈਮ ਵਿੱਚ ਦੇ ਸਕਣ ਤੇ ਹੁਣ ਤਿਆਰੀ ਕਰ ਸਕਣ। ਸੋ ਨੈਕਸਟ ਵੀਡੀਓ 'ਚ ਮਿਲਦੇ ਜੀ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੇ ਤੁਸੀਂ ਨਹੀਂ ਕੀਤਾ ਹੋਇਆ, ਤੇ ਸ਼ੇਅਰ ਤਾਂ ਵੀਡੀਓ ਨੂੰ ਜ਼ਰੂਰ ਹੀ ਕਰ ਦਿਓ। ਸੋ ਨੈਕਸਟ ਵੀਡੀਓ 'ਚ ਮਿਲਦੇ ਜੀ। Thank you.